ਇਹ ਮਾਣਯੋਗ ਕਮਿਸ਼ਨਰ ਸਾਹਿਬ ਵੱਲੋਂ ਧਾਰਾ ਇੱਕ ਸੌ ਚੁਤਾਲੀ ਲੱਗੀ ਹੈ, ਜਿਹਦੇ ਤਹਿਤ ਕੋਈ ਵੀ ਖਾਣ ਪੀਣ ਵਾਲੀ ਦੁਕਾਨ ਆ, ਉਹ ਬਾਰਾਂ ਵਜੇ ਤੱਕ ਹਰ ਹਾਲਤ 'ਚ ਬੰਦ ਹੋਏਗੀ। ਇਹਨਾਂ ਸਾਰੀਆਂ ਦੁਕਾਨਾਂ ਨੂੰ ਅਸੀਂ ਬਾਰ-ਬਾਰ ਇਹ ਨੋਟ ਕਰਾਉਂਦੇ ਹਾਂ ਵੀ ਤੁਸੀਂ ਦੁਕਾਨ ਬਾਰਾਂ ਵਜੇ ਤੱਕ ਹਰ ਹਾਲਤ 'ਚ ਬੰਦ ਕਰਨੀ ਹੈ। ਇਹ ਜਿਹੜਾ ਦੁਕਾਨਦਾਰ ਹੈ, ਇਹਨੂੰ ਪਹਿਲਾਂ ਵੀ ਦੋ ਤਿੰਨ ਵਾਰ ਅਸੀਂ ਵਾਰਨਿੰਗ ਦੇ ਚੁੱਕੇ ਸੀ ਵੀ ਆਪਣੀ ਦੁਕਾਨ ਬਾਰਾਂ ਵਜੇ ਤੱਕ ਬੰਦ ਕਰ ਲਵੇ, ਪਰ ਇਹ ਹੁਕਮਾਂ ਦੀ ਪਾਲਣਾ ਨਹੀਂ ਸੀ ਕਰ ਰਿਹਾ। ਤੇ ਪਰਸੋਂ ਇਹਨੂੰ ਥੋੜ੍ਹਾ ਜਿਹਾ ਸਖਤੀ ਨਾਲ ਥਾਣਾ ਸੱਤ ਡਿਵੀਜ਼ਨ ਦੀ ਪੁਲਿਸ ਨੇ ਇਹਦੀ ਦੁਕਾਨ ਨੂੰ ਬੰਦ ਕਰਵਾਉਣ ਲਈ ਕਰਵਾਇਆ ਗਿਆ ਤੇ ਜਿਹਦੇ ਕਰਕੇ ਵੀਡੀਓ ਪੂਰੀ ਕੈਪਸ਼ਨ ਚ ਪਾਤੀ। ਅਦਰਵਾਈਜ਼ ਇਹ ਕਾਰਵਾਈ ਅੱਗੇ ਵੀ ਜਾਰੀ ਰਹੂਗੀ। ਜਿਹੜਾ ਵੀ ਕੋਈ ਦੁਕਾਨਦਾਰ ਖਾਣ ਪੀਣ ਵਾਲੀ ਦੁਕਾਨ ਵਾਲਾ ਹੈ, ਉਹ ਬਾਰਾਂ ਵਜੇ ਤੋਂ ਬਾਅਦ ਖੁੱਲ੍ਹਾ ਪਾਇਆ ਗਿਆ ਤਾਂ ਉਹ 'ਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸੋਸ਼ਲ ਮੀਡੀਆ ਤੇ ਜਲੰਧਰ ਦੇ ਪੀਪੀਆਰ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਮੁਲਾਜ਼ਮ ਇੱਕ ਦੁਕਾਨ ਤੇ ਜਾਂਦਾ, ਉਸ ਦੇ ਮਾਲਕ ਨੂੰ ਲੈ ਕੇ ਥਾਣੇ ਦੇ ਵਿੱਚ ਚੱਲ ਜਾਂਦਾ। ਇਹ ਕੀ ਮਾਮਲਾ ਹੈ? ਸਾਡੇ ਨਾਲ ਜੁਆਇੰਟ ਕਮਿਸ਼ਨਰ ਸੰਦੀਪ ਸ਼ਰਮਾ ਜੀ ਹੈ। ਸ਼ਰਮਾ ਜੀ, ਇਹ ਕੀ ਮਾਮਲਾ ਕੀ ਹੈ? ਸੀਸੀਟੀਵੀ ਕਿਹੜੀ ਵਾਇਰਲ ਹੋ ਰਹੀ ਹੈ, ਮੁਲਾਜ਼ਮ ਦੁਕਾਨ ਤੇ ਜਾਂਦਾ, ਉਸ ਦੇ ਮਾਲਕ ਨੂੰ ਲੈ ਕੇ ਕਿਹੜਾ ਚੱਲ ਜਾਂਦਾ?
ਉਹ ਈਟੀ ਜੀ ਬਾਰਾਂ ਵਜੇ ਤੋਂ ਬਾਅਦ ਵੀ ਖੁੱਲ੍ਹੀ ਸੀ, ਜਦ ਕਿ ਆਰਡਰਸ ਆਏ ਹੋਏ ਨੇ ਕਿ ਕੋਈ ਵੀ ਕਮਰਸ਼ੀਅਲ ਐਸਟੈਬਲਿਸ਼ਮੈਂਟ ਬਾਰਾਂ ਵਜੇ ਤੋਂ ਬਾਅਦ ਖੁੱਲ੍ਹੀ ਨਹੀਂ ਰਹਿ ਸਕਦੀ। ਲੇਕਿਨ ਉਹਨੂੰ ਦੋ ਤਿੰਨ ਦਿਨ ਤੋਂ ਨੋਟਿਸ ਵੀ ਦਿੱਤਾ ਸੀਗਾ ਸਾਡੇ ਸੱਤ ਐਸ ਐਚ ਓ ਨੇ, ਲੇਕਿਨ ਉਹਨਾਂ ਨੇ ਉਹ ਬੰਦ ਨਹੀਂ ਕੀਤੀ, ਇਸ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ।
ਸਰ, ਸੀਸੀਟੀਵੀ ਦੇ ਵਿੱਚ ਦੇਖਿਆ ਜਾਂਦਾ ਮੁਲਾਜ਼ਮ ਵੱਲੋਂ ਉਹਨਾਂ ਦੇ ਉੱਤੇ ਹੱਥ ਵੀ ਕਿਹੜਾ ਕੀਤਾ, ਬਹਿਸ ਵੀ ਕਿਹੜੀ ਹੁੰਦੀ ਹੈ, ਹੱਥ ਚਲਾਕੀ ਵੀ ਹੋ ਜਾਂਦੀ ਹੈ।
ਉਹ ਜਦੋਂ ਕੋਈ ਜਿੱਥੇ ਜਾਂਦਾ ਹੈ ਜੀ ਤੇ ਜੇ ਸਾਹਮਣੇ ਵਾਲਾ ਕੁਝ ਬੋਲੇਗਾ ਤੇ ਫਿਰ ਉਹ ਬਹਿਸਬਾਜ਼ੀ ਤਾਂ ਹੁੰਦੀ ਹੈ ਨੈਚੁਰਲ।
ਅਕਸਰ ਦੇਖਿਆ ਜਾਂਦਾ ਬਾਰਾਂ ਵਜੇ ਤੋਂ ਬਾਅਦ ਕਿਹੜੀਆਂ ਦੁਕਾਨਾਂ ਵੀ ਕਈ ਖੁੱਲੀਆਂ ਹੁੰਦੀਆਂ ਤੇ ਉੱਤੇ ਪੁਲਿਸ ਵੱਲੋਂ ਕਾਰਵਾਈ ਤਾਂ ਜ਼ਰੂਰ ਕੀਤੀ ਜਾਂਦੀ ਹੈ, ਫਿਰ ਉੱਦਾਂ ਦੇ ਉੱਦਾਂ ਕਿਹੜੀਆਂ ਦੁਕਾਨਾਂ ਖੁੱਲੀਆਂ ਜਾਂਦੀਆਂ। ਕਿਆ ਇੱਥੇ ਤੁਹਾਡੇ ਵੱਲੋਂ ਕੀ ਐਕਸ਼ਨ ਕੀਤਾ ਜਾਏਗਾ?
ਨਹੀਂ ਜੀ, ਇੱਥੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਬਿਲਕੁਲ ਕੀਤੀ ਜਾਏਗੀ ਜੀ।
ਕੀ ਲੋਕਾਂ ਨੂੰ ਅਪੀਲ ਕੀ ਕਰਨਾ ਚਾਹੁੰਦੇ ਹੋ?
ਮੈਂ ਤਾਂ ਸਾਰਿਆਂ ਨੂੰ ਇਹੀ ਕਹਾਂਗਾ ਜੀ ਕਿ ਜਦੋਂ ਉਹ ਹੁਕਮ ਆਏ ਹੋਏ ਨੇ ਉਹਨਾਂ ਦੀ ਪਾਲਣਾ ਕਰਨ ਤੇ ਬਾਰਾਂ ਵਜੇ ਤੋਂ ਬਾਅਦ ਕੋਈ ਵੀ ਆਪਣੀ ਕਮਰਸ਼ੀਅਲ ਐਸਟੈਬਲਿਸ਼ਮੈਂਟ ਖੁੱਲ੍ਹੀ ਨਾ ਰੱਖੇ ਜੀ।
ਜੀ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਜੁਆਇੰਟ ਕਮਿਸ਼ਨਰ ਸਾਹਿਬ ਦੇ ਨਾਲ, ਉਹਨਾਂ ਨੇ ਦੱਸਿਆ ਲੋਕਾਂ ਨੂੰ ਅਪੀਲ ਵੀ ਕੀਤੀ ਗਈ ਹੈ ਜੋ ਬਾਰਾਂ ਵਜੇ ਤੱਕ ਹੁਕਮ ਹੈ, ਬਾਰਾਂ ਵਜੇ ਤੱਕ ਦੁਕਾਨਾਂ ਖੋਲ੍ਹ ਸਕਦੇ ਨੇ, ਬਾਰਾਂ ਵਜੇ ਤੋਂ ਬਾਅਦ ਦੁਕਾਨ ਖੁੱਲ੍ਹੀ ਨਜ਼ਰ ਆਉਂਦੀ ਹੈ ਤੇ ਉੱਤੇ ਜੋ ਐਕਸ਼ਨ ਹੈ ਪੁਲਿਸ ਵੱਲੋਂ ਕੀਤਾ ਜਾਏਗਾ, ਮਾਮਲੇ ਜੋ ਹੈ ਦਰਜ ਵੀ ਕੀਤੇ ਜਾਣਗੇ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।